ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਆ ਜਿਹੜਾ ਉਹਨੂੰ ਜ਼ਰੂਰ ਦਬਾ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਹੁਣ ਪੰਜਾਬ ਦੇ ਵਿੱਚ ਆ ਜਿਹੜਾ ਮੌਸਮ ਬਣਿਆ ਹੋਇਆ, ਹੁਮਸ ਦਾ ਮੌਸਮ ਬਣਿਆ ਹੋਇਆ, ਜਿਹੜਾ ਕਿ ਆਪਣੇ ਝੋਨੇ ਹੁਣ ਨਿਸਾਰਾ ਲੈ ਰਹੇ ਨੇ ਤੇ ਨਿਸਾਰਾ ਜਾਂ ਲੈ ਚੁੱਕੇ ਨੇ ਜਾਂ ਨਿਸਾਰਾ ਲੈਣਗੇ, ਉਹਨਾਂ ਦੇ ਲਈ ਕਿਸਾਨ ਵੀਰੋ ਹੁਣ ਆਪਾਂ ਨੂੰ ਥੋੜੀ ਜੀ ਸਾਂਭ ਸੰਭਾਲ ਰੱਖਣ ਦਾ ਜਿਹੜਾ ਟਾਈਮ ਆ ਉਹ ਆਪਣਾ ਹੈਗਾ ਹੁਣ, ਕਿਉਂਕਿ ਇਸ ਸਮੇਂ ਜਿੱਦਾਂ ਆਪਾਂ ਕਹੀਏ ਆਪਣੇ ਝੋਨੇ ਦੇ ਉੱਪਰ ਇੱਕ ਸੁੰਡੀ ਦਾ ਅਟੈਕ ਵੀ ਜ਼ਰੂਰ ਆਉਂਦਾ ਹੁੰਦਾ ਅਗਸਤ ਐਂਡ ਦੇ ਵਿੱਚ, ਤੇ ਬਾਕੀ ਉੱਲੀ ਦਾ ਅਟੈਕ ਵੀ ਜ਼ਰੂਰ ਆਉਂਦਾ ਹੁੰਦਾ ਗਾ। ਹੁਣ ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਉੱਲੀ ਦੇ ਅਟੈਕ ਦੀ, ਉਹਦਾ ਕਿਸਾਨ ਵੀਰੋ ਦੇਖੋ ਆਪਾਂ ਨੂੰ ਪਤਾ ਹੀ ਆ ਵੀ ਉੱਲੀ ਦੇ ਅਟੈਕ ਤੋਂ ਬਚਾਉਣ ਲਈ ਪਹਿਲੀ ਗੱਲ ਤਾਂ ਝੋਨੇ ਨੂੰ ਸੁਕਾ ਕੇ ਪਾਣੀ ਲਾਓ। ਜਾਣੀ ਸੁਕਾਉਣਾ ਇੰਨਾ ਵੀ ਨਹੀਂ ਹੈਗਾ ਆਪਾਂ ਨੇ ਵੀ ਜਿਹੜਾ ਤੇੜੀ ਪਾੜ ਜਾਣ, ਵੀ ਜਾਣੀ ਹਵਾ ਲਵਾ ਕੇ ਪਾਣੀ ਲਾਓ। ਤੇ ਬਾਕੀ ਕਿਸਾਨ ਵੀਰੋ ਜਿਹੜਾ ਆਪਾਂ ਸੁੰਡੀ ਦੇ ਅਟੈਕ ਤੋਂ ਰੋਕਣ ਲਈ ਕਿਸਾਨ ਵੀਰੋ ਆਪਾਂ ਜ਼ਿਆਦਾ ਦਾਣੇਦਾਰ ਜ਼ਹਿਰ ਵਰਤ ਸਕਦੇ ਹਾਂ, ਜਿਹੜੀਆਂ ਬਾਸਮਤੀ ਕਿਸਮਾਂ ਨੇ ਜਾਂ ਲੇਟ PR ਇੱਕ ਸੌ ਛੱਬੀ ਲੱਗੇ ਹੋਏ ਨੇ, ਜਾਂ ਕਿਸਾਨ ਵੀਰੋ ਆਪਾਂ ਵਰਤ ਸਕਦੇ ਆਂਗੇ ਜਿਹੜੇ ਆਪਣੇ ਇਨਸੈਕਟੀਸਾਈਡ ਆਉਂਦੇ ਨੇਗੇ ਝੋਨੇ ਨੂੰ ਜਿੱਦਾਂ ਆਪਾਂ ਕਹਿ ਦਈਏ ਸੁੰਡੀ ਤੋਂ ਬਚਾਉਣ ਲਈ, ਸੁੰਡੀ ਦੀਆਂ ਜਿਹੜੀਆਂ ਦਵਾਈਆਂ ਨੇ, ਜਿਵੇਂ ਕਿਸਾਨ ਵੀਰੋ ਆਪਾਂ ਕਹਿ ਦਈਏ ਫੇਮ ਤੇ ਕੋਰਾਜਨ, ਬਾਕੀ ਟਕੂਮੀ ਆਉਂਦੀ ਹੈ ਤੇ ਐਮਾਮੈਕਟਨ ਬੈਂਜੋਏਟ ਆਉਂਦੀ ਹੈ ਕਿਸਾਨ ਵੀਰੋ। ਇਹ ਸਾਰੀਆਂ ਕਿਸਾਨ ਵੀਰੋ ਜਿਹੜੀਆਂ ਦਵਾਈਆਂ ਨੇ ਸੁੰਡੀ ਰੋਕਣ ਲਈ ਨੇ। ਸੁੰਡੀ ਨੂੰ ਰੋਕਣ ਲਈ ਕਿਸਾਨ ਵੀਰੋ ਆਪਾਂ ਨੂੰ ਪਹਿਲੀ ਗੱਲ ਤਾਂ ਸਹੀ ਦਵਾਈ ਦੀ ਸਹੀ ਡੋਜ਼ ਤੇ ਸਹੀ ਪਾਣੀ ਦੀ ਡੋਜ਼ ਲਾਉਣੀ ਬਹੁਤ ਜ਼ਰੂਰੀ ਹੈ। ਸਪਰੇਅ ਵਧੀਆ ਪੰਪ ਨਾਲ ਕਰੋ, ਪਾਣੀ ਪੂਰਾ ਲਾਓ, ਸੁੰਡੀ ਤੇ ਕੰਟਰੋਲ ਹੋ ਜਾਊਗਾ। ਤੇ ਫੇਰ ਕਿਸਾਨ ਵੀਰੋ ਆ ਜਾਂਦੇ ਆ ਉੱਲੀ ਨਾਸ਼ਕ ਸਪਰੇਅ। ਉੱਲੀ ਨਾਸ਼ਕ ਸਪਰੇਅ ਕਿਸਾਨ ਵੀਰੋ ਮੈਂ ਤੁਹਾਨੂੰ ਇੱਕ ਗੱਲ ਦੱਸ ਦਾਂਗਾ, ਜਿਹੜੀਆਂ ਦੋ ਸਪਰੇਹਾਂ ਜੇ ਆਪਾਂ ਕਰਨੀਆਂ ਨੇ ਆਪਸ ਵਿੱਚ ਮਿਕਸ ਹੋ ਕੇ ਹੋ ਜਾਂਦੀਆਂ ਨੇ, ਅੱਡ ਅੱਡ ਬਾਲਟੀਆਂ 'ਚ ਘੋਲ ਕੇ ਹੋ ਜਾਣਗੀਆਂ। ਹੁਣ ਮੈਂ ਤੁਹਾਡੇ ਨਾਲ ਗੱਲ ਇਹ ਕਰਦਾ ਕਿਸਾਨ ਵੀਰੋ ਵੀ ਜਿਹੜੀ ਉੱਲੀ ਨਾਸ਼ਕ ਸਪਰੇਅ ਆ ਇਹਦੇ ਵਿੱਚ ਨਾ ਕਿਸਾਨ ਵੀਰੋ ਐਨ ਪੀ ਕੇ ਵਗੈਰਾ ਮਿਕਸ ਨਾ ਕਰਿਆ ਕਰੋ, ਕਿਉਂਕਿ ਕਈ ਵਾਰ ਸਪਰੇਅ ਪਾੜ ਜਾਂਦੀ ਆ, ਨੁਕਸਾਨ ਹੋ ਜਾਂਦਾ ਆਪਣਾ।
ਉਹਦੇ ਨਾਲੋਂ ਵਧੀਆ ਇਹਨੂੰ ਕੱਲੀ ਨੂੰ ਕਰਨ ਦੀ ਤਰਜੀਹ ਦੇਵੋ ਇਹ ਦੋ ਸਪਰੇਹਾਂ ਨੂੰ। ਉੱਲੀ ਨਾਸ਼ਕ ਸਪਰੇਅ ਦੇ ਵਿੱਚ ਕਿਸਾਨ ਵੀਰੋ ਦੇਖੋ ਆਪਾਂ ਨੂੰ ਐਮਿਸਟਾਰ ਟਾਪ ਆ ਜਾਂਦੀ ਹੈਗੀ ਤੇ ਨਟੀਵੋ ਆ ਜਾਂਦੀ ਆ ਤੇ ਆਪਣੇ ਕਸਟੂਡੀ ਆ ਜਾਂਦੀ ਆ, ਤੇ ਇਹਨਾਂ ਦੇ ਸਾਲਟ ਆਉਂਦੇ ਨੇ। ਜੋਲ ਗਰੁੱਪ ਤੇ ਸਟ੍ਰੋਬਿਨ ਗਰੁੱਪ ਨੇ ਜਿਹੜੇ, ਦੋਨਾਂ ਦੀ ਸਪਰੇਅ ਆ ਜਿਹੜੀ ਆਪਾਂ ਕਰ ਸਕਦੇ ਆ। ਨਟੀਵੋ ਅੱਸੀ ਤੋਂ ਸੌ ਗ੍ਰਾਮ। ਜਿਹੜੇ ਕਿਸਾਨ ਵੀਰੋ ਆਉਂਦੇ ਨੇ ਲਿਕੁਇਡ ਫਾਰਮ ਦੇ ਵਿੱਚ ਆਪਣੇ ਫੰਗੀਸਾਈਡ, ਉਹਨਾਂ ਨੂੰ ਆਪਾਂ ਕਿਸਾਨ ਵੀਰੋ ਕਰਨਾਗਾ ਦੋ ਸੌ ਤੋਂ ਢਾਈ ਸੌ ਐਮ ਐਲ ਤੱਕ। ਦੇਖੋ, ਜੇ ਦੋ ਸੌ ਐਮ ਐਲ ਕਰਨਾ ਤੁਸੀਂ ਪੰਜ ਕਿੱਲਿਆਂ ਤੇ ਇੱਕ ਲੀਟਰ ਹੋ ਜਾਊਗਾ, ਜੇ ਢਾਈ ਸੌ ਐਮ ਐਲ ਕਰਨਾ ਤੁਸੀਂ ਨੇ ਤਾਂ ਤੁਹਾਡਾ ਚਾਰ ਕਿੱਲਿਆਂ ਦੇ ਲੀਟਰ ਹੋਊਗਾ। ਤੇ ਕਿਸਾਨ ਵੀਰੋ ਇਹ ਸਪਰੇਹਾਂ ਜਿਹੜੀਆਂ, ਇਹਨਾਂ ਦਾ ਜੇਕਰ ਆਪਾਂ ਕਰਨ ਦਾ ਧਿਆਨ ਸਹੀ ਰੱਖਾਂਗੇ, ਸਹੀ ਡੋਜ਼, ਸਹੀ ਪਾਣੀ ਦੀ ਡੋਜ਼ ਲਾਵਾਂਗੇ, ਉਹਦੇ ਨਾਲ ਕਿਸਾਨ ਵੀਰੋ ਆਪਣਾ ਜਿਹੜਾ ਝੋਨਾ ਬਿਮਾਰੀਆਂ ਤੋਂ ਵੀ ਬਚੂ, ਫੰਗਸ ਤੋਂ ਵੀ ਬਚੂ। ਤੇ ਹੁਣ ਵੀਰੇ ਮੈਂ ਤੁਹਾਨੂੰ ਗੱਲ ਦੱਸ ਦਾਂਗਾ, ਦੇਖੋ ਆਪਣੇ ਕੋਲ ਆਹ PR ਇੱਕ ਸੌ ਛੱਬੀ ਖੜਾ, ਉਹ PR ਇੱਕ ਸੌ ਛੱਬੀ ਅੱਗੇ ਖੜਾ ਗਾ ਤੇ ਆਹ ਖੜਾ ਗਾ ਤੇ ਆਹ ਵੀ PR ਇੱਕ ਸੌ ਛੱਬੀ ਆ ਵੀਰੇ। ਇਹ ਕਿਸਾਨ ਵੀਰੋ ਝੋਨੇ ਆਪਣੇ ਆਹ ਦੇਖੋ ਗੋਭ ਚ ਆ ਚੁੱਕੇ ਨੇ। ਦੇਖੋ ਇਹ ਝੋਨੇ ਨੇ ਜਿਹੜੇ ਭੂਕਣੀਆਂ ਬਣਾਉਣ ਲੱਗ ਚੁੱਕੇ ਨੇ। ਦੇਖੋ ਪੂਰੀ ਐਨ ਇਹਨਾਂ ਨੇ ਭੂਕਣੀਆਂ ਬਣਾ ਰੱਖੀਆਂ ਨੇ, ਪਾਈਪ ਫੁੱਲ ਚੁੱਕੀ ਆ ਤੇ ਇਹਨਾਂ ਨੇ ਕਿਸਾਨ ਵੀਰੋ ਨਿਸਾਰਾ ਪੰਜ ਸੱਤ ਦਿਨਾਂ 'ਚ ਲੈ ਲੈਣਾ। ਇਹਦੇ ਤੇ ਕਿਸਾਨ ਵੀਰੋ ਆਪਾਂ ਨੇ ਤੇਲੇ ਵਾਲੀ ਚੈਸ ਕਰ ਦੇਣੀ ਆ, ਗਲੀਲੀਓ ਵੇ ਆਪਾਂ ਇਹਦੇ ਤੇ ਕਰਾਂਗੇ ਕਿਉਂਕਿ ਇਹਨੂੰ ਛੱਬੀ ਨੂੰ ਡੋਡੀ ਰੋਗ ਆਉਂਦਾ। ਗਲੀਲੀਓ ਵੇ ਫੇ ਆਪਣੇ ਸੌਰੀ ਚੈਸ ਤੇ ਨਾਲ ਆਪਾਂ ਪਾਵਾਂਗੇ ਵੀਰੇ ਐਮਾਮੈਕਟਨ ਬੈਂਜੂਏਟ ਜਾਂ ਕੋਰਾਜਨ ਕਰ ਦਾਂਗੇ, ਜਿਹੜੀ ਆਪਾਂ ਨੂੰ ਠੀਕ ਲੱਗੂ। ਤਿੰਨੇ ਸਪਰੇਹਾਂ ਇਹਦੇ ਕਰਕੇ ਵੀਰੇ ਇੱਕ ਸਪਰੇਅ 'ਚ ਕੰਮ ਨਿੱਲ ਕਰ ਦੇਣਾ ਆਪਾਂ ਨੇ। ਤੇ ਆਹ ਆ ਗਈ ਕਿਸਾਨ ਵੀਰੋ ਜਿਹੜੀ PR ਇੱਕ ਸੌ ਛੱਬੀ ਆਪਣੀ ਮੱਕੀ ਵਾਲੇ ਵਾਹਣ ਵਾਲੀ। ਇਹਦੇ 'ਚ ਕਿਸਾਨ ਵੀਰੋ ਪਹਿਲੀ ਗੱਲ ਤਾਂ ਆਪਾਂ ਨੇ ਕਰਨੀ ਇਹਦੇ 'ਚ ਇੱਕ ਸਪਰੇਅ ਆਪਾਂ ਕਰ ਚੁੱਕੇ ਇਹਦੇ ਤੇ ਪੱਚੀ ਦਿਨ ਤੇ, ਕਿਉਂਕਿ ਸੁੰਡੀ ਦਾ ਖਦਸ਼ਾ ਮੈਨੂੰ ਲੱਗਦਾ ਸੀ ਤੇ ਪੱਤਾ ਲਪੇਟ ਸੁੰਡੀ ਹੈਗੀ ਵੀ ਸੀ। ਐਮਾਮੈਕਟਨ ਬੈਂਜੋਏਟ ਆਪਾਂ ਮਾਰਤੀ ਵੀਰੇ, ਕੰਟਰੋਲ ਹੋ ਗਿਆ ਆਪਣੀ, ਝੋਨਾ ਵਧੀਆ ਖੜਾ। ਤੇ ਅੱਗੇ ਵੀਰੇ ਇਹਦੇ ਤੇ ਆਪਾਂ ਨੇ ਜਾ ਕੇ ਪੈਂਤੀ ਛੱਤੀ ਦਿਨ ਤੇ ਇੱਕ ਸਪਰੇਅ ਹੋਰ ਕਰ ਦੇਣੀ ਆ ਸੁੰਡੀ ਦੀ, ਸਸਤੀ ਏ। ਤੇ ਉਸ ਤੋਂ ਬਾਅਦ ਕਿਸਾਨ ਵੀਰੋ ਜਦੋਂ ਇਹ ਝੋਨਾ ਆਪਣਾ ਨਿਸਾਰਾ ਲੈਣ ਲੱਗੂ, ਆਪਾਂ ਉਦੋਂ ਸਪਰੇਅ ਕਰਨੀ ਇਹਦੇ ਤੇ ਸੱਠ ਦਿਨ ਤੇ ਜਾ ਕੇ, ਕਿਉਂਕਿ ਇਹ 'ਚ ਵੀਰੇ ਤਿੰਨ ਸਪਰੇਹਾਂ ਤਾਂ ਹੋ ਗਈਆਂ। ਇਹ ਮੱਕੀ ਵਾਲੇ ਵਾਹਣ ਦੇ ਵਿੱਚ ਦੇਖੋ ਖੁਰਾਕ ਪਹਿਲਾਂ ਵੀ ਇੰਨੀ ਪਈ ਹੁੰਦੀ ਹੈ ਤੇ ਬਾਅਦ ਚੋਂ ਵੀ ਆਪਾਂ ਲੇਟ ਝੋਨਾ ਲੱਗਦਾ, ਆਪਾਂ ਦੂਜੇ ਦੇ ਬਰਾਬਰ ਰਲਾਉਣ ਦੇ ਮਾਰੇ ਆਪਾਂ ਇਹਦੇ 'ਚ ਰੇਹ ਵਗੈਰਾ ਸਿੱਟੀ ਜਾਂਦੇ ਆਗੇ ਤੇ ਇਹਨੂੰ ਵੀਰੇ ਬਿਮਾਰੀ ਛੇਤੀ ਪੈਂਦੀ ਆ। ਹੁਣ ਇਹ ਇੰਨਾ ਕੁ ਲਹਿਰਾ ਝੋਨਾ ਹੋਇਆ ਪਿਆ ਵੀ ਕਿਸਾਨ ਵੀਰੋ, ਇਹ ਅਠਾਈ ਉਨੱਤੀ ਦਿਨ ਦਾ ਝੋਨਾ ਹੋਇਆ ਆਪਣਾ ਫਸਿਆ ਖੜਾ ਪੂਰਾ, ਐਨ ਇਹਦੇ ਵਿੱਚ ਦੀ ਲੰਘਿਆ ਨਹੀਂ ਜਾ ਰਿਹਾ। ਤੇ ਤਾਂ ਕਰਕੇ ਵੀਰੇ ਜੇ ਆਪਾਂ ਇਹਨੂੰ ਹੁਣ ਐਂ ਛੱਡ ਦਾਂਗੇ ਤਾਂ ਇਹਨੂੰ ਬਿਮਾਰੀ ਪੈਣੀ ਹੀ ਪੈਣੀ ਆ।
ਤੇ ਹੁਣ ਮੈਂ ਕਿਸਾਨ ਵੀਰੋ ਤੁਹਾਨੂੰ ਇਹੀ ਕਹਿਣਾ ਵੀ ਦੇਖੋ, ਹੁੰਮਸ ਵਾਲਾ ਮੌਸਮ ਆ, ਪਹਿਲੀ ਗੱਲ ਤਾਂ PR ਇੱਕ ਸੌ ਛੱਬੀ ਨੂੰ ਵੀਰੇ ਡੋਡੀ ਰੋਗ ਤੋਂ ਜ਼ਰੂਰ ਬਚਾ ਲਓ, ਉਹਦੀ ਸਪਰੇਅ ਜ਼ਰੂਰ ਕਰਿਓ, ਕਿਉਂਕਿ ਮੌਸਮ ਪੂਰਾ ਅਨੁਕੂਲ ਆ। ਜਿਹੜੇ ਝੋਨੇ ਹੁਣ ਸਾਰਾ ਲੈ ਰਹੇ ਨੇਗੇ, ਜੇ ਮੌਸਮ ਪੰਜ ਸੱਤ ਦਿਨ ਦਸ ਦਿਨ ਹੀ ਰਹਿ ਗਏ, ਉਹਨਾਂ ਨੂੰ ਡੋਡੀ ਰੋਗ ਪੈ ਲਾਜ਼ਮੀ ਪੈ ਜਾਣਾ। ਉਹਦੇ ਕੰਟਰੋਲ ਲਈ ਕਿਸਾਨ ਵੀਰੋ ਤੁਸੀਂ ਕੁਸਾਈਡ ਵਰਤ ਲਓ ਤੇ ਬਲਾਈਟੌਕਸ ਦੇ ਵਾਲਾ ਸਾਲਟ ਵਰਤ ਲਓ, ਚਾਹੇ ਕੁਸਾਈਡ ਵਾਲਾ ਸਾਲਟ ਵਰਤ ਲਓ, ਤੇ ਨਾਲ ਕਿਸਾਨ ਵੀਰੋ ਤੁਸੀਂ ਚਾਹੇ ਆਪਣੇ ਗਲੀਲੀਓ ਬਈ ਵੀ ਕਰ ਸਕਦੇ ਹੋ। ਤੇ ਹੁਣ ਅੱਜ ਕੱਲ੍ਹ ਹੋਰ ਵੀ ਵੀਰੇ ਪ੍ਰੋਡਕਟ ਬਹੁਤ ਆ ਰਹੇ ਨੇ ਜਿਹੜੇ ਕਿ ਇਹਨੂੰ ਰੋਕਦੇ ਨੇਗੇ, ਵਿੱਚ ਮਿਕਸ ਹੋ ਜਾਂਦੇ ਨੇ, ਤੁਸੀਂ ਉਹ ਵੀ ਵਰਤ ਸਕਦੇ ਹੋ। ਤੇ ਇਹਦੇ ਲਈ ਵੀਰੇ ਆਪਾਂ ਨੂੰ ਬਹੁਤ ਜਿਹੜਾ ਸਾਵਧਾਨੀ ਦੀ ਲੋੜ ਆ ਗਈ ਡੋਡੀ ਰੋਗ ਤੋਂ ਬਚਣ ਲਈ, ਕਿ ਨਹੀਂ ਆਪਣੇ ਝੋਨੇ ਦਾ ਪੂਰਾ ਆਪਾਂ ਨੂੰ ਰੇਟ ਨਹੀਂ ਮਿਲਣਾ। ਉਮੀਦ ਹੈ ਕਿਸਾਨ ਵੀਰੋ ਜਿਹੜੀ ਆਪਾਂ ਜਾਣਕਾਰੀ ਤੁਹਾਡੇ ਲਈ ਸਾਂਝੀ ਕਰ ਰਹੇ ਹਾਂ ਇਹ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਜੋ ਆਪਾਂ ਖੇਤ ਦੇ ਵਿੱਚ ਕੰਮਕਾਰ ਕਰਦੇ ਹਾਂ ਉਹ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।